ਸਰਕਾਰ ਨੇ ਆਜ਼ਾਦੀ ਤੋਂ ਬਾਅਦ ਬਣਾਇਆ ਨਵਾਂ ਰਿਕਾਰਡ, ਇੱਕ ਸਾਲ ਦੇ ਵਿੱਚ ਮੁਲਾਜ਼ਮਾਂ ਤੇ ਪੈਨਸ਼ਨ ਨੂੰ ਇੱਕ ਵੀ ਕਿਸ਼ਤ ਜਾਰੀ ਨਹੀਂ ਕੀਤੀ। ਦੋ ਹਜ਼ਾਰ ਪੱਚੀ ਦੀ ਸਭ ਤੋਂ ਵੱਡੀ ਗੱਲ ਇਹ ਰਹੀ ਹੈ ਕਿ ਮੁਲਾਜ਼ਮਾਂ ਤੇ ਪੈਨਸ਼ਨਰਸ ਨੂੰ ਡੀਏ ਦੀ ਇੱਕ ਵੀ ਕਿਸ਼ਤ ਜਿਹੜੀ ਹੈ ਨਸੀਬ ਨਹੀਂ ਹੋਈ ਹੈ। ਪਰ ਇਸ ਨੂੰ ਲੈ ਕੇ ਇੱਕ ਨਿਊਜ਼ ਚੈਨਲ ਦੇ ਅਖਬਾਰ ਦੇ ਵਿੱਚ ਕੁਝ ਖਬਰ ਜਿਹੜੀ ਹੈ ਛਪੀ ਹੈ, ਛਾਪੀ ਗਈ ਹੈ। ਸੋ ਇਸ ਬਾਰੇ ਜਾਣਕਾਰੀ ਲੈ ਲੈਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਦੱਸ ਦਈਏ ਕਿ ਪੰਜਾਬ ਦੇ ਜਿਹੜੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨ ਨੇ ਇਸ ਵਕਤ ਆਪਣੀ ਜਿਹੜੀ ਬੇਸਿਕ ਪੇ ਅਤੇ ਬੇਸਿਕ ਪੈਨਸ਼ਨ ਦੇ ਉੱਪਰ ਬਿਆਲੀ ਪਰਸੈਂਟ ਡੀਏ ਜਿਹੜਾ ਲੈ ਰਹੇ ਨੇ। ਕੇਂਦਰ ਸਰਕਾਰ ਦੇ ਮੁਲਾਜ਼ਮਾਂ ਦੀ ਗੱਲ ਕਰੀਏ ਤਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਇਸ ਵਕਤ ਅਠਵੰਜਾ ਪਰਸੈਂਟ ਜਿਹੜਾ ਹੈ ਇਹ ਲੈ ਰਹੇ ਨੇ, ਯਾਨੀ ਕਿ ਜਿਹੜਾ ਫਰਕ ਜਿਹੜਾ ਹੈ ਉਹ ਸੋਲਾਂ ਪਰਸੈਂਟ ਦਾ। ਉਹ ਇਹ ਵੀ ਕਿਹਾ ਜਾ ਰਿਹਾ ਹੈ ਕਿ ਇੱਕ ਜਨਵਰੀ ਦੋ ਹਜ਼ਾਰ ਛੱਬੀ ਤੋਂ ਕੇਂਦਰ ਸਰਕਾਰ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦਾ ਡੀਏ ਵੱਧ ਕੇ ਅਠਵੰਜਾ ਤੋਂ ਇਕਾਹਠ ਪਰਸੈਂਟ ਹੋ ਜਾਏਗਾ ਅਤੇ ਫਿਰ ਪੰਜਾਬ ਦੇ ਮੁਲਾਜ਼ਮਾਂ ਨਾਲ ਇਹ ਫਰਕ ਜਿਹੜਾ ਹੈ ਸੋਲਾਂ ਤੋਂ ਉੱਨੀ ਪਰਸੈਂਟ ਦਾ ਹੋ ਜਾਏਗਾ। ਸੋ ਇਹ ਵੱਡੀ ਖਬਰ ਰਹਿ ਰਹੀ ਹੈ ਦੋ ਹਜ਼ਾਰ ਪੱਚੀ ਦੀ। ਦੋ ਹਜ਼ਾਰ ਪੱਚੀ ਦੇ ਵਿੱਚ ਪੰਜਾਬ ਦੇ ਜਿਹੜੇ ਮੁਲਾਜ਼ਮ ਨੇ, ਪੈਨਸ਼ਨਰ ਨੇ, ਉਹਨਾਂ ਨੂੰ ਇੱਕ ਵੀ ਕਿਸ਼ਤ ਜਿਹੜੀ ਹੈ ਜਿਹੜੀ ਡੀਏ ਦੀ ਨਸੀਬ ਨਹੀਂ ਹੋਈ ਹੈ। ਦੀਵਾਲੀ ਦੇ ਵੇਲੇ ਵੀ ਜਿਹੜੀ ਹੈ ਆਸ ਕੀਤੀ ਜਾ ਰਹੀ ਸੀ ਕਿ ਸ਼ਾਇਦ ਚਾਰ ਪਰਸੈਂਟ ਦੀ ਇੱਕ ਕਿਸ਼ਤ ਜਿਹੜੀ ਹੈ ਮੁਲਾਜ਼ਮਾਂ ਨੂੰ ਮਿਲ ਸਕਦੀ ਹੈ, ਪਰ ਸਾਲ ਜਿਹੜਾ ਉਹ ਲੰਘ ਚੁੱਕਿਆ ਹੈ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਕੋਈ ਵੀ ਕਿਸ਼ਤ ਜਿਹੜੀ ਹੈ ਐਲਾਨ ਨਹੀਂ ਕੀਤੀ ਗਈ।
ਵੀ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਡੀਏ ਅਠਵੰਜਾ ਪਰਸੈਂਟ ਆ, ਪੰਜਾਬ ਦੇ ਮੁਲਾਜ਼ਮਾਂ ਡੀਏ ਬਿਆਲੀ ਪਰਸੈਂਟ ਆ, ਸੋਲਾਂ ਪਰਸੈਂਟ ਦਾ ਬਹੁਤ ਵੱਡਾ ਫਰਕ ਆ, ਉਹ ਵਧਾਇਆ ਜਾਵੇ। ਪੇ ਕਮਿਸ਼ਨ ਦੇ ਏਰੀਅਰ ਦੀ ਗੱਲ ਆ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮ ਨੂੰ ਛੇਵੇਂ ਪੇ ਕਮਿਸ਼ਨ ਦੀ ਗੱਲ ਆ। ਸਭ ਦੀ ਵੱਡੀ ਮੰਗ ਅੱਜ ਪੰਜਾਬ ਦੀ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਗੱਲ ਆ। ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਸਰਕਾਰ।